ਤੁਸੀਂ ਦੇਖ ਰਹੇ ਹੋ ਪੁਲਾਂਘ। ਪਿਛਲੇ ਕਈ ਦਿਨਾਂ ਤੋਂ ਪੰਜਾਬ ਸਰਕਾਰ ਨੇ ਇੱਕ ਤਾਂ ਆਪਣਾ ਵਾਅਦਾ ਪੂਰਾ ਕੀਤਾ। ਉਹ ਕਹਿੰਦੇ ਜੀ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਬਣਾਈ ਸੀ ਕਿਸਾਨ ਅਤੇ ਖੇਤੀ ਕਾਮੇ ਕਮਿਸ਼ਨ ਦੇ ਚੇਅਰਮੈਨ ਡਾਕਟਰ ਸੁਖਪਾਲ ਸਿੰਘ ਦੀ ਅਗਵਾਈ 'ਚ, ਉਹ ਰਿਪੋਰਟ ਅਸੀਂ ਜਾਰੀ ਕਰਤੀ ਹੈ, ਕਹਿੰਦੇ ਵੱਖ-ਵੱਖ ਯੂਨੀਅਨਾਂ ਨੂੰ ਭੇਜਤੀ ਹੈ। ਅਜੇ ਤੱਕ ਯੂਨੀਅਨਾਂ ਦੇ ਉਹਦੇ ਤੇ ਇਤਰਾਜ਼, ਕਮੈਂਟ, ਟਿੱਪਣੀਆਂ ਉਹ ਆਉਣੀਆਂ ਨੇ, ਪਰ ਪ੍ਰੈਸ ਦੇ ਵਿੱਚ ਵੱਖ-ਵੱਖ ਜਿਹੜੇ ਲੋਕਾਂ ਨੇ ਲਿਖਿਆ ਜ਼ਰੂਰ ਹੈ ਖਬਰਾਂ ਦੇ ਰੂਪ ਦੇ ਵਿੱਚ, ਕਿੰਨਾ ਇਲਾਜ ਕਰੇਗੀ ਖੇਤੀ ਦੇ ਇਹਨਾਂ ਮਾਮਲਿਆਂ 'ਚ, ਖੇਤੀਬਾੜੀ ਪਾਲਿਸੀ ਕੀ ਕਹਿੰਦੀ ਹੈ, ਕਿਹੜੇ-ਕਿਹੜੇ ਮੋਟੇ ਪੁਆਇੰਟ ਨੇ ਉਹਦੇ ਵਿੱਚ, ਕੀ ਕੀ ਹੋਣ ਦੀਆਂ ਸੰਭਾਵਨਾਵਾਂ ਨੇ, ਕਿੰਨੇ ਲੋਕਾਂ ਨਾਲ ਗੱਲ ਕੀਤੀ ਗਈ, ਇਹ ਸਾਰੀਆਂ ਚੀਜ਼ਾਂ ਆ ਰਹੀਆਂ ਨੇ। ਔਰ ਅਜੇ ਵੀ ਸਰਕਾਰ ਨੇ ਜਨਤਕ ਤੌਰ ਤੇ ਲੋਕ ਇਹ ਮੰਗ ਕਰ ਰਹੇ ਨੇ ਕਿ ਇਹਨੂੰ ਪੰਜਾਬੀ 'ਚ ਦਿੱਤਾ ਜਾਂਦਾ ਤਾਂ ਜ਼ਿਆਦਾ ਚੰਗਾ ਸੀਗਾ, ਕਿਉਂਕਿ ਲੋਕਾਂ ਨੇ ਪੰਜਾਬੀ 'ਚ ਪੜ੍ਹਨੀ ਹੈ। ਪੰਜਾਬ ਹੈ, ਪੰਜਾਬ ਦੇ ਵਿੱਚ ਰਾਜ ਭਾਸ਼ਾ ਐਕਟ ਹੈ, ਪੰਜਾਬੀ ਪਹਿਲਾਂ ਹੋਣੀ ਚਾਹੀਦੀ ਹੈ ਤੇ ਉਦੋਂ ਬਾਅਦ ਦੇਣੀ ਚਾਹੀਦੀ ਹੈ, ਤਾਂ ਹੀ ਲੋਕ ਟਿੱਪਣੀਆਂ ਕਰਨਗੇ। ਪਰ ਇਹ ਪਾਲਿਸੀ ਹੁਣ ਕਿੰਨਾ ਚਿਰ ਲਊਗੀ ਚਰਚਾ ਲਈ? ਕੋਈ ਟਾਈਮ ਬਾਉਂਡ ਹੈ? ਸਰਕਾਰ ਵੱਲੋਂ ਕੋਈ ਟਾਈਮ ਬਾਉਂਡ ਨਹੀਂ, ਕਹਿੰਦੇ ਚਰਚਾ ਕਰਾਂਗੇ। ਪਰ ਚਰਚਾ ਕਾਹਦੇ ਵਾਸਤੇ ਕਰਾਉਣੀ ਹੈ ਯੂਨੀਅਨਾਂ ਨਾਲ? ਇਹ ਪਾਲਿਸੀ ਦੇ ਡਰਾਫਟ ਦੇ ਵਿੱਚ ਲਿਖਿਆ ਹੋਇਆ ਹੈ। ਕੀ ਲਿਖਿਆ ਕਿ ਅਸੀਂ ਪੰਦਰਾਂ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਦੁਨੀਆ ਦੇ ਵੱਖ-ਵੱਖ ਕੈਲੀਫੋਰਨੀਆ, ਕੈਨੇਡਾ, ਵੱਖ-ਵੱਖ ਹੋਰਾਂ ਦੇਸ਼ਾਂ ਦੇ ਮਾਹਰਾਂ ਦੇ ਨਾਲ, ਕਿਸਾਨਾਂ ਦੇ ਨਾਲ, ਔਰ ਇਹ ਵੀ ਲਿਖਿਆ ਕਿ ਸਾਲ ਤਾਂ ਲਗਭਗ ਹੋ ਗਿਆ, ਸਾਲ ਤੋਂ ਜ਼ਿਆਦਾ ਹੋ ਗਿਆ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ, ਮਜ਼ਦੂਰ ਜਥੇਬੰਦੀਆਂ ਦੇ ਨਾਲ, ਔਰ ਇਹਨੇ ਵਿਜ਼ਿਟ ਕੀਤਾ ਪੰਜਾਬ ਦੇ ਵਿੱਚ, ਬਹੁਤ ਗੇੜੇ ਲਾਏ ਨੇ, ਬਹੁਤ ਗੇੜੇ ਲਾ ਲਾ ਕੇ ਕਿਸਾਨਾਂ ਦੇ ਖੇਤਾਂ 'ਚ ਜਾ ਕੇ, ਪ੍ਰੋਗਰੈਸਿਵ ਕਿਸਾਨਾਂ ਦੇ ਵੱਖ-ਵੱਖ ਕਿੱਤੇ ਕਰਦੇ ਨੇ ਜਿਹੜੇ, ਉਹਨਾਂ ਦੇ ਜਾ ਕੇ ਰਿਪੋਰਟਾਂ ਇਕੱਠੀਆਂ ਕੀਤੀਆਂ ਨੇ। ਹੋਰ ਕਿਹੜੇ ਕਿਸਾਨਾਂ ਨਾਲ ਤੁਸੀਂ ਰਾਬਤਾ ਕਰਨਾ? ਤੇ ਨਾਲ ਇਹ ਵੀ ਦੱਸਿਆ ਕਿ ਦੋ ਵਾਰ ਪੀਏਯੂ 'ਚ ਇਕੱਠ ਕੀਤਾ ਕਿਸਾਨਾਂ ਦਾ, ਇੱਕ ਵਾਰ ਪੰਦਰਾਂ ਹਜ਼ਾਰ ਦਾ ਇਕੱਠ ਕੀਤਾ, ਉਹ 'ਚ ਛੇ ਹਜ਼ਾਰ ਕਿਸਾਨਾਂ ਦੇ ਸੁਝਾਅ ਦਿੱਤੇ ਹੋਏ ਨੇ। ਦੂਜੀ ਵਾਰ ਵੀ ਇਕੱਠ ਕੀਤਾ, ਫਿਰ ਕਿਸਾਨਾਂ ਦੇ ਸੁਝਾਅ ਦਿੱਤੇ ਹੋਏ ਨੇ। ਤਾਂ ਹੁਣ ਹੋਰ ਦੋਹਰ ਕਾਹਦੇ ਲਈ ਕੀਤੀ ਜਾ ਰਹੀ ਹੈ? ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਕਿ ਇਹ ਦੋਹਰ ਕਾਹਦੇ ਲਈ ਹੋਏਗੀ। ਕੀ ਇਹ ਰਿਪੋਰਟ ਹੁਣ ਸਰਕਾਰ ਨੇ ਇਹ ਨਹੀਂ ਦੱਸਣਾ? ਹੁਣ ਤਾਂ ਮੌਕਾ ਇਹ ਆਉਣਾ ਸੀ ਨਾ ਕਿ ਉਹਨੇ ਲਾਗੂ ਕਰਨੀ ਹੈ ਜਾਂ ਨਹੀਂ ਕਰਨੀ ਹੈ। ਹੁਣ ਕਲੀਅਰ ਕੱਟ ਸਵਾਲ ਇਹ ਹੈ, ਇਹ ਸਵਾਲ ਹੀ ਨਹੀਂ, ਇਹ ਸਵਾਲ ਲਟਕਾਉਣ ਦੇ ਨੇ ਕਿ ਜੀ ਅੱਗੇ ਹੋਰ ਪੁੱਛਣਾ, ਅੱਗੇ ਹੋਰ ਪੁੱਛਣਾ, ਅੱਗੇ ਹੋਰ ਪੁੱਛਣਾ। ਪਰ ਸਵਾਲ ਇਹਦੇ 'ਚ ਕਈ, ਹੁਣ ਇਹਦੀ ਜੇ ਡਿਟੇਲ ਦੇਖੀ ਜਾਏ ਡਿਫਰੈਂਟ ਮਾਮਲਿਆਂ ਦੇ ਵਿੱਚ, ਇਸ ਪਾਲਿਸੀ ਦੇ ਵਿੱਚ ਕਾਫੀ ਗੱਲਾਂ ਟੱਚ ਕੀਤੀਆਂ ਗਈਆਂ ਨੇ। ਜਿਵੇਂ ਕਹਿੰਦੇ ਜੇ ਬਿਮਾਰੀ ਦੇਖਣੀ ਹੋਵੇ, ਬਿਮਾਰੀ ਦੇ ਲੱਛਣ ਸਾਰੇ ਦੇਖੇ ਗਏ ਨੇ। ਇੱਥੇ ਲੱਛਣ ਕੀ ਨੇ? ਲੱਛਣ ਇਹ ਨੇ ਕਿ ਪੰਜਾਬ ਦੇ ਕੁਦਰਤੀ ਸਰੋਤ ਭਾਰੀ ਦਬਾਅ ਹੇਠ ਨੇ। ਪਾਣੀ ਦਾ ਸਵਾਲ ਹੈ, ਉਹ ਗੰਧਲਾ ਵੀ ਹੋ ਰਿਹਾ, ਪਾਣੀ ਦਾ ਸਵਾਲ ਹੈ, ਉਹ ਮੁੱਕਦਾ ਵੀ ਜਾ ਰਿਹਾ।
ਆਬੋ ਹਵਾ ਤੇ ਵੀ ਉਹਦਾ ਅਸਰ ਪੈ ਰਿਹਾ। ਇਹ ਕਿਹਾ ਗਿਆ ਕਿ ਡਾਇਵਰਸੀਫਿਕੇਸ਼ਨ ਦੀ ਬੇਹੱਦ ਲੋੜ ਹੈ, ਕ੍ਰੌਪ ਡਾਇਵਰਸੀਫਿਕੇਸ਼ਨ ਹੋਣੀ ਚਾਹੀਦੀ ਹੈ। ਇਹ ਕਿਹਾ ਗਿਆ ਕਿ ਡਬਲਯੂ ਟੀ ਓ ਦੇ ਰਜੀਮ ਦੇ ਵਿੱਚ ਜਦੋਂ ਦੁਨੀਆ ਦੇ ਵਿੱਚ ਇੱਕ ਉਹ ਪਾਲਿਸੀ ਆ ਰਹੀ ਹੈ ਤਾਂ ਉਹ ਮਾਰਕੀਟ ਐਂਗਲ ਤੋਂ ਜ਼ਿਆਦਾ ਸ਼ੋਸ਼ਣ ਕਰਦੀ ਹੈ ਬਹੁਤ ਜ਼ਿਆਦਾ। ਮਾਰਕੀਟ ਦੇ ਵਿੱਚ ਸਧਾਰਨ ਕਿਸਾਨ ਇਸ ਗੱਲ ਦੇ ਸਮਰੱਥ ਹੀ ਨਹੀਂ ਹੁੰਦਾ ਕਿ ਉਸ ਮਾਰਕੀਟ ਦੇ ਫੰਡੇ ਨੂੰ ਸਮਝ ਸਕੇ ਤੇ ਉਹਨੂੰ ਸਮਝਦਾ ਹੋਇਆ ਆਪਣੇ ਢੰਗ ਦੇ ਨਾਲ ਉਹਦੀਆਂ ਸੂਚਨਾਵਾਂ ਇਕੱਠੀਆਂ ਕਰੇ, ਉਹਦੇ ਮੁਤਾਬਕ ਫਸਲ ਉਗਾਏ, ਉਹਦੇ ਮੁਤਾਬਕ ਫਿਊਚਰ ਦੀ ਮਾਰਕੀਟਿੰਗ ਕਰੇ, ਬਾਰਗੇਨਿੰਗ ਕਰੇ। ਆਮ ਫਾਰਮਰ ਇਹ ਸਮਰੱਥ ਹੀ ਨਹੀਂ ਹੈ। ਇਹ ਗੱਲ ਵੀ ਕੀਤੀ ਗਈ ਹੈ। ਤੇ ਇਹਦੇ ਸਾਰੇ ਮਾਮਲੇ ਦੇ ਵਿੱਚ ਇਹ ਗੱਲ ਵੀ ਕੀਤੀ ਗਈ ਹੈ ਕਿ ਇਕੱਲਾ ਕ੍ਰੌਪ ਪੈਟਰਨ ਦਾ ਸਵਾਲ ਨਹੀਂ ਹੈ, ਇਹਦੀਆਂ ਜਿਹੜੇ ਸਹਾਇਕ ਧੰਦੇ ਹੁੰਦੇ ਨੇ ਉਹਨਾਂ ਦੀ ਕਿੰਨੀ ਜ਼ਰੂਰਤ ਹੈ। ਇਹ ਗੱਲ ਵੀ ਕੀਤੀ ਗਈ ਹੈ ਕਿ ਅਟਰੈਕਟ ਕਰੋ ਜੀ ਲੋਕਾਂ ਨੂੰ, ਕਿਸਾਨਾਂ ਦੇ ਬੱਚਿਆਂ ਨੂੰ, ਉਹ ਖੇਤੀ ਵੱਲ ਆਉਣ, ਵੱਧ ਤੋਂ ਵੱਧ ਆਉਣ। ਇਹ ਹੁਣ ਸਾਰੀਆਂ ਗੱਲਾਂ ਹੈਗੀਆਂ ਨੇ, ਇਹ ਲੱਛਣ ਨੇ ਬਿਮਾਰੀ ਦੇ। ਇਹ ਵੀ ਦੱਸਿਆ ਗਿਆ ਕਿ ਕਿਸਾਨਾਂ 'ਚ ਕਿੰਨਾ ਲੈਂਡ ਘਟ ਰਹੀ ਹੈ ਲਗਾਤਾਰ। ਐਦੋਂ ਪਹਿਲਾਂ ਦੋ ਹਜ਼ਾਰ ਦਸ ਗਿਆਰਾਂ ਦੀ ਜਿਹੜੀ ਸੈਂਸਸ ਸੀਗੀ, ਐਗਰੀਕਲਚਰ ਸੈਂਸਸ 'ਚ ਪੰਜਾਬ ਦੀ ਐਵਰੇਜ ਲੈਂਡ ਸਾਈਜ਼ ਜਿਹੜੀ ਸੀ ਉਹ ਤਿੰਨ ਪੁਆਇੰਟ ਸਤੱਤਰ ਏਕੜ ਸੀਗੀ ਤੇ ਹੁਣ ਉਹ ਦੋ ਪੁਆਇੰਟ ਤਿੰਨ ਪੁਆਇੰਟ ਤਰੇਹਠ ਰਹਿ ਗਈ ਹੈ, ਘਟਦੀ ਜਾ ਰਹੀ ਹੈ। ਇਹ ਵੀ ਪਤਾ ਕਿ ਲੈਂਡ ਦੇ ਟੋਟੇ ਹੋਣੇ ਨੇ। ਇਹ ਵੀ ਪਤਾ ਕਿ ਕੁਝ ਠੇਕੇ ਵਾਲਿਆਂ ਦੀਆਂ ਪ੍ਰੋਬਲਮਸ ਨੇ, ਕੁਝ ਬਾਕੀ ਦੀਆਂ ਨੇ। ਇਦੋਂ ਪੁਰਾਣੇ ਡਾਟੇ ਮੁਤਾਬਕ ਇਹ ਸੀ ਕਿ ਚੌਵੀ ਪਰਸੈਂਟ ਜ਼ਮੀਨ ਤੇ ਠੇਕੇ ਵਾਲੇ ਕੰਮ ਕਰਦੇ ਨੇ, ਕਿ ਜਿਹੜੇ ਬਾਕੀ ਬੰਦੇ ਠੇਕੇ ਤੇ ਦੇ ਦਿੰਦੇ ਨੇ ਉਹ ਸਾਰੇ ਮਾਮਲੇ 'ਚ। ਹੁਣ ਸਵਾਲ ਕਿਸਾਨ ਦੇ ਕਰਜ਼ੇ ਦਾ ਵੀ ਹੈ, ਕਿਸਾਨ ਕਿਸ ਮਜ਼ਦੂਰ ਤੇ ਉਹਨਾਂ ਦੀਆਂ ਖੁਦਕਸ਼ੀਆਂ ਦਾ ਵੀ ਹੈ। ਇਹ ਸਾਰੇ ਸਵਾਲ ਨੇ, ਇਹ ਸਾਰੇ ਸਵਾਲ ਦੀਂਹਦੇ ਨੇ। ਹੁਣ ਇਹਨਾਂ ਤੇ ਕੀ ਕੀਤਾ ਜਾਏ? ਇੱਕ ਤਾਂ ਸਭ ਤੋਂ ਪਹਿਲੀ ਗੱਲ ਇਹ ਹੈ, ਕੁਝ ਗੱਲਾਂ ਜਿਹੜੀਆਂ ਵਾਪਰ ਰਹੀਆਂ ਨੇ ਉਹ ਹੋਣ ਕਿਵੇਂ? ਕੁਝ ਜਨਰਲ ਗੱਲਾਂ ਜਿਹੜੀਆਂ ਰੋਜ਼ ਹੋ ਰਹੀਆਂ ਨੇ ਉਹੀ ਰਿਕਮੈਂਡੇਸ਼ਨਾਂ ਨੇ, ਕੋਈ ਨਵੀਂ ਗੱਲ ਇਸ ਲੈਵਲ ਤੇ ਨਹੀਂ ਲੱਗ ਰਹੀ। ਜਿਵੇਂ ਪਾਣੀ ਬਚਾਉਣ ਦਾ ਸਵਾਲ ਹੈ ਸਭ ਤੋਂ ਬੜਾ, ਪਾਣੀ ਕਿਵੇਂ ਬਚੇ ਇਹ ਸਭ ਤੋਂ ਵੱਡਾ ਸਵਾਲ ਹੈ। ਐਦੋਂ ਪਹਿਲਾਂ ਦੋ ਹਜ਼ਾਰ ਤੇਰਾਂ ਤੇ ਦੋ ਹਜ਼ਾਰ ਅਠਾਰਾਂ ਦੀਆਂ ਜਿਹੜੀਆਂ ਪਾਲਿਸੀਜ਼ ਫਾਰਮਰ ਕਮਿਸ਼ਨ ਨੇ ਬਣਾਈਆਂ ਸੀਗੀਆਂ ਤੇ ਖੇਤੀ ਕਾਮੇ ਕਮਿਸ਼ਨ ਨੇ ਡਾਕਟਰ ਕਾਲਕੜ ਦੀ ਅਗਵਾਈ ਦੇ ਵਿੱਚ ਤੇ ਉਸ ਤੋਂ ਬਾਅਦ ਅਜੇਵੀਰ ਜਾਖੜ ਦੀ ਅਗਵਾਈ ਦੇ ਵਿੱਚ, ਉਹਦੇ 'ਚ ਦਿੱਤਾ ਇਹ ਗਿਆ ਸੀਗਾ ਕਿ ਪਾਣੀ ਦਾ ਪਹਿਲਾਂ ਫੈਸਲਾ ਕੀਤਾ ਕਿ ਕਿਉਂ ਜ਼ਿਆਦਾ ਲੱਗਿਆ ਪਾਣੀ। ਇੱਥੇ ਵੀ ਇਹ ਕਹਿੰਦੇ ਨੇ ਕਿ ਪੈਡੀ ਵੀਟ ਦਾ ਜਿਹੜਾ ਚੱਕਰ ਹੈ, ਦੇਸ਼ ਦੀ ਅੰਨ ਸੁਰੱਖਿਆ ਦੇ ਵਾਸਤੇ ਜਿਹੜਾ ਕ੍ਰੌਪ ਪੈਟਰਨ ਚੱਲਿਆ, ਇਹਦੇ ਕਰਕੇ ਪਾਣੀ ਜ਼ਿਆਦਾ ਲੱਗਦਾ। ਤਾਂ ਇਹਦਾ ਮਤਲਬ ਉਹ ਕ੍ਰੌਪ ਪੈਟਰਨ ਤੋੜ ਕੇ ਦੂਜੇ ਪਾਸੇ ਜਾਣਾ ਪਊਗਾ, ਦੂਜੇ ਪਾਸੇ ਜਾਣਾ ਪਊਗਾ। ਉਹ ਕਿਵੇਂ ਆ? ਉਹਦੇ ਕਿਹੜੇ ਮੇਨ ਗੱਲਾਂ ਨੇ? ਉਹ ਕ੍ਰੌਪ ਪੈਟਰਨ ਤੇ ਲੱਗੇ ਕਿਉਂ ਨੇ ਕਿਸਾਨ? ਕੀ ਆਪਣੇ ਆਪ ਉਹਨੂੰ ਤੋੜ ਦੇਣਗੇ? ਉਹਦੇ 'ਚ ਦੋ ਬਹੁਤ ਮਹੱਤਵਪੂਰਨ ਚੀਜ਼ਾਂ ਨੇ, ਇੱਕ ਐਮ ਐਸ ਪੀ ਦੀ ਅਨਾਉਂਸਮੈਂਟ, ਦੂਜੀ ਐਮ ਐਸ ਪੀ ਤੇ ਦਾਣਾ ਦਾਣਾ ਖਰੀਦਿਆ ਜਾਣਾ।
ਤੀਜੀ, ਇਸੇ ਕਰਕੇ ਉਹ ਦੂਜੇ ਕ੍ਰੌਪ ਪੈਟਰਨ ਤੋਂ, ਦੋ ਫਸਲੀ ਕਿਸੇ ਵੀ ਹੋਰ ਦੋ ਫਸਲਾਂ ਤੋਂ ਜ਼ਿਆਦਾ ਪੈਸੇ ਦੇਣ ਵਾਲੀਆਂ ਫਸਲਾਂ ਮੰਨੀਆਂ ਜਾਂਦੀਆਂ ਨੇ। ਤੇ ਇੱਕ ਹੋਰ ਗੱਲ, ਸਾਰੀ ਟੈਕਨੋਲੋਜੀ ਉਹ 'ਤੇ ਫੋਕਸਡ ਹੈ ਔਰ ਉਹ ਤਕਨੀਕੀ ਤੌਰ 'ਤੇ ਵੀ ਆਸਾਨ ਕੰਮ ਹੋ ਗਿਆ, ਚਾਹੇ ਉਹ ਕਟਾਈ ਦਾ ਹੋਵੇ, ਹਾਰਵੈਸਟਿੰਗ ਦਾ, ਚਾਹੇ ਉਹ ਲਵਾਈ ਦਾ, ਵੱਖ-ਵੱਖ ਟਾਈਪ ਦੇ ਮਾਮਲੇ ਦੇ ਵਿੱਚ ਸਾਰਾ ਕੁਝ ਹੀ ਉਧਰ ਜਾ ਰਿਹਾ। ਤਾਂ ਫਿਰ ਹੁਣ ਕ੍ਰੌਪ ਡਾਈਵਰਸੀਫਿਕੇਸ਼ਨ ਕਿਵੇਂ ਕੀਤੀ ਜਾਵੇ? ਇੱਕ ਪ੍ਰੋਫੈਸਰ ਜੌਲ ਉਹਨਾਂ ਦੀ ਰਿਪੋਰਟ ਆਈ ਸੀ ਇਹ ਤੋਂ ਪਹਿਲਾਂ। ਉਹਨਾਂ ਨੇ ਰਿਪੋਰਟ ਆਪਣੀ ਉੱਨੀ ਸੌ ਛਿਆਸੀ 'ਚ ਵੀ ਦਿੱਤੀ ਸੀ, ਕ੍ਰੌਪ ਡਾਈਵਰਸੀਫਿਕੇਸ਼ਨ ਦਾ ਉਦੋਂ ਤੋਂ ਚਾਹੀਦੇ ਸੀ। ਫਿਰ ਉਹਨਾਂ ਨੇ ਦੋ ਹਜ਼ਾਰ ਚਾਰ ਵੇਲੇ ਜਿਹੜੀ ਅਮਰਿੰਦਰ ਸਰਕਾਰ ਆਈ ਸੀ ਦੋ ਹਜ਼ਾਰ ਦੋ ਵੇਲੇ, ਉਦੋਂ ਵੀ ਦੋ ਹਜ਼ਾਰ ਚਾਰ 'ਚ ਵੀ ਇੱਕ ਰਿਪੋਰਟ ਦਿੱਤੀ ਸੀ। ਉਹਨਾਂ ਨੇ ਇੱਕ ਪ੍ਰਪੋਜ਼ਲ ਦਿੱਤੀ ਸੀ ਗਵਰਨਮੈਂਟ ਆਫ ਇੰਡੀਆ ਨੂੰ ਕਿ ਜੇ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਇੱਕ ਲਿਮਟਿਡ ਪੰਜ ਸਾਲ ਸੱਤ ਸਾਲ ਲਈ ਇਹ ਦੇ ਦਿਓ ਕਿ ਦਸ ਹਜ਼ਾਰ ਰੁਪਈਆ ਪਰ ਹੈਕਟੇਅਰ ਤੁਸੀਂ ਕੈਸ਼ ਦਿਓ, ਜਿਹੜਾ ਬੰਦਾ ਜਿਹੜਾ ਕਿਸਾਨ ਨਹੀਂ ਬੀਜੂਗਾ, ਝੋਨਾ ਲਾਊਗਾ, ਤੇ ਉਹ ਹੋਰ ਫਸਲ ਜਿਹੜੀ ਮਰਜ਼ੀ ਉਗਵਾ ਮਤਲਬ ਉਗਾਵੇ ਤੇ ਉਹਨੂੰ ਇਹ ਪੈਸੇ ਦਿੱਤੇ ਜਾਣਗੇ। ਬਿਲਕੁਲ ਇਹ ਇਨਸੈਂਟਿਵ ਹੁੰਦਾ ਇੱਕ। ਬਹੁਤ ਸਾਰੇ ਲੋਕ ਸ਼ਾਇਦ ਇਹਨੂੰ ਪ੍ਰਵਾਨ ਕਰਕੇ ਹੌਲੀ ਹੌਲੀ ਬਦਲ ਲੈਂਦੇ ਕਿਸ ਤਰ੍ਹਾਂ ਕਿਸੇ ਰੂਪ ਦੇ ਵਿੱਚ। ਉਹ ਸਿਰੇ ਨਹੀਂ ਚੜ੍ਹੀ। ਜੌਹਲ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਉਸ ਰਿਪੋਰਟ ਨੂੰ ਬਿਊਰੋਕ੍ਰੇਸੀ ਦੇ ਮਾਈਂਡਸੈਟ ਦੇ ਵਿੱਚ ਇਹ ਸਾਰੇ ਚੀਜ਼ ਬਦਲ ਕੇ ਮਤਲਬ ਹੋ ਗਿਆ। ਗਵਰਨਮੈਂਟ ਆਫ ਇੰਡੀਆ ਇੱਕ ਵਾਰ ਕਹਿੰਦੇ ਮਨਜ਼ੂਰ ਕਰ ਗਈ ਸੀ। ਇਸ ਰਿਪੋਰਟ 'ਚ ਇਹੋ ਜਿਹਾ ਕੁਝ ਨਹੀਂ ਲੱਗਦਾ ਕਿ ਕੋਈ ਇਹੋ ਜਿਹੀ ਪ੍ਰਪੋਜ਼ਲ ਦਿੱਤੀ ਗਈ ਹੈ ਕਿ ਉਹ ਕਰਨਗੇ ਕਿਵੇਂ, ਕੀ ਦਿਓ ਕਿਸਾਨ ਨੂੰ ਤਾਂ ਉਹ ਦੂਜੇ ਪਾਸੇ ਚਲਾ ਜਾਏ। ਇਹ ਜ਼ਰੂਰ ਕਿਹਾ ਜਾ ਰਿਹਾ ਕਿ ਐਮ ਐਸ ਪੀ ਮਿਲਣੀ ਚਾਹੀਦੀ ਹੈ। ਇਹ ਜ਼ਰੂਰ ਕਿਹਾ ਗਿਆ ਕਿ ਭਾਵ ਅੰਤਰ ਜਿਹੜਾ ਦੂਜੀਆਂ ਕ੍ਰੌਪਸ ਦੇ ਨਾਲ ਇੱਧਰ ਉੱਧਰ ਹੋਏਗਾ, ਇੱਕ ਹਜ਼ਾਰ ਕਰੋੜ ਰੁਪਏ ਦਾ ਰੱਖਣਾ ਚਾਹੀਦਾ ਕ੍ਰੌਪ ਪੈਟਰਨ ਦੇ ਵਿੱਚ। ਪਰ ਕੋਈ ਪਰਮਾਨੈਂਟ ਗੱਲ ਜਿਹਦੇ ਨਾਲ ਬਾਕੀ ਦੀਆਂ ਚੀਜ਼ਾਂ ਨੇ। ਪਾਣੀ ਬਚਾਉਣ ਲਈ ਇਹ ਜ਼ਰੂਰ ਕਿਹਾ ਗਿਆ ਪੰਦਰਾਂ ਬਲਾਕਾਂ ਦੇ ਵਿੱਚ ਪੈਡੀ ਤੇ ਰੋਕ ਲਾ ਦਿਓ। ਇਹ ਕਿਹਾ ਗਿਆ ਕਿ ਸ਼ਾਮਲਾਟ ਜ਼ਮੀਨ ਦੇ ਵਿੱਚ ਜਿਹੜੀ ਬੋਲੀ ਹੋਈ ਟੋਟਲ ਸ਼ਾਮਲਾਟ ਦੇ ਵਿੱਚ ਪੈਡੀ ਤੇ ਰੋਕ ਲਾ ਦਿਓ। ਹਾਲਾਂਕਿ ਪੰਜਾਬ ਦੀ ਬਹੁਤ ਜ਼ਿਆਦਾ ਸ਼ਾਮਲਾਟ ਕਾਫੀ ਕਲਰ ਦੀ ਸ਼ਾਮਲਾਟ ਹੈ ਔਰ ਜੇ ਲੋਕਾਂ ਨੂੰ ਦੇਖੋਗੇ ਜਾ ਕੇ, ਜੇ ਉਹਦੀ ਟੈਸਟਿੰਗ ਵੀ ਕਰਾਓਗੇ ਤੇ ਉੱਥੇ ਪੈਡੀ ਵੀਟ ਥੋੜ੍ਹੀ ਬਹੁਤ ਹੋ ਜਾਂਦੀ ਹੈ, ਕਈ ਦੂਜੀਆਂ ਕ੍ਰੌਪਸ ਨਹੀਂ ਹੁੰਦੀਆਂ। ਉਧਰ ਵੀ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਇਕੱਲਾ ਹੀ ਐ ਨਹੀਂ ਕਿ ਉਹਦੇ ਸਾਰੀਆਂ ਤੇ ਇਹ ਇਸ ਲੈਵਲ ਦੀ ਕੋਈ ਗੱਲ ਕਰ ਦਿਓ। ਤੇ ਦੂਜੀ ਗੱਲ ਇਹ ਹੈ ਇਹਦੇ ਮਾਮਲੇ ਦੇ ਵਿੱਚ ਕਿ ਪਾਣੀ ਹੋਰ ਕਿਵੇਂ ਬਚੇਗਾ। ਤੇ ਕਿਹਾ ਇਹ ਜਾ ਰਿਹਾ ਬੜੇ ਲੰਮੇ ਸਮੇਂ ਤੋਂ ਕਿ ਕਿਉਂਕਿ ਫ੍ਰੀ ਬਿਜਲੀ ਹੈ, ਫ੍ਰੀ ਬਿਜਲੀ ਦਾ ਜਦੋਂ ਹੁੰਦੀ ਹੈ ਤਾਂ ਉਦੋਂ ਕਿਸੇ ਤੇ ਅਸਰ ਨਹੀਂ ਪੈਂਦਾ ਤੇ ਜਿੰਨੀ ਵੀ ਮਰਜ਼ੀ ਮੋਟਰਾਂ ਚੱਲੀ ਜਾਂਦੀਆਂ ਨੇ, ਜਿੰਨੀਆਂ ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਥੋੜ੍ਹੀ ਜ਼ਮੀਨ ਦੇ ਮੁਕਾਬਲੇ, ਤੇ ਉਹ ਚੱਲਦਾ, ਉਹ ਇੱਕ ਵਜ੍ਹਾ ਹੈ ਜਿਹਦੇ ਕਰਕੇ ਪਾਣੀ ਬਹੁਤ ਜ਼ਿਆਦਾ ਖਰਚਿਆ ਜਾ ਰਿਹਾ। ਤਾਂ ਇਸੇ ਕਰਕੇ ਇਹ ਗੱਲ ਆਉਂਦੀ ਹੈ ਕਿ ਉਹ ਬਿਜਲੀ ਦੇ ਬਿੱਲ ਲਾ ਕੇ ਉਹ ਪੈਸਾ ਕਿਸੇ ਹੋਰ ਪਾਸੇ ਵੱਲ ਖਰਚ ਕਰਨਾ ਚਾਹੀਦਾ, ਦੇਣਾ ਉਹ ਕਿਸਾਨਾਂ ਨੂੰ ਨਹੀਂ ਚਾਹੀਦਾ। ਇਹ ਵੀ ਇੱਕ ਲੌਜਿਕ ਆ ਰਿਹਾ।
ਜਾਂ ਲੌਜਿਕ ਇਹ ਆ ਰਿਹਾ ਕਿ ਪੰਜ ਜਾਂ ਸੱਤ ਜਾਂ ਦਸ ਏਕੜ, ਜਿਵੇਂ ਅਜੇਵੀਰ ਜਾਖੜ ਉਹਨਾਂ ਦੀ ਜਿਹੜੀ ਫਾਰਮਰ ਕਮਿਸ਼ਨ ਵੇਲੇ ਦੀ ਰਿਪੋਰਟ ਹੈ, ਉਹ ਕਹਿੰਦੇ ਸੀ ਦਸ ਏਕੜ ਤੋਂ ਉੱਪਰ ਵਾਲਿਆਂ ਤੇ ਲਾ ਦਿਓ ਬਿਜਲੀ ਦੇ ਬਿੱਲ, ਬਾਕੀ ਕੰਪਨਸੇਟ ਕਰ ਦਿਓ, ਬਾਕੀ ਰਹਿਣ ਦਿਓ। ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਪਰ ਇਸ ਰਿਪੋਰਟ ਦੇ ਵਿੱਚ ਇਹਦੇ ਬਾਰੇ ਕੁਝ ਨਹੀਂ ਕਿਹਾ ਗਿਆ। ਹਾਂ, ਇਹ ਗੱਲ ਕਹੀ ਗਈ ਹੈ ਕਿ ਸ਼ਾਰਟ ਡਿਊਰੇਸ਼ਨ ਵਾਲੀ ਪੈਡੀ ਬੀਜਣੀ ਚਾਹੀਦੀ ਹੈ। ਇਹ ਤਾਂ ਸਾਰੇ ਕਹਿੰਦੇ ਹੀ ਨੇ ਕਿ ਸ਼ਾਰਟ ਡਿਊਰੇਸ਼ਨ ਵਾਲੀ ਵੀ ਉਹ ਵੇਚਣੀ ਚਾਹੀਦੀ ਹੈ। ਤੇ ਹੁਣ ਇਹਦੇ ਨਾਲ ਦੀ ਨਾਲ ਇੱਕ ਹੋਰ ਗੱਲ ਕੀਤੀ ਗਈ ਹੈ ਕਿ ਵੱਖ-ਵੱਖ ਫਸਲਾਂ ਦਾ ਵੱਖ-ਵੱਖ ਤਰੀਕੇ ਦਾ ਬਲਾਕ ਲੈਵਲ ਤੇ ਮੈਨੇਜਮੈਂਟ ਕਰੋ। ਬਲਾਕ ਲੈਵਲ ਤੇ ਕਹੋ ਤੁਸੀਂ ਆਹ ਫਸਲ ਬੀਜਣੀ ਹੈ, ਤੁਸੀਂ ਆਹ ਫਸਲ ਬੀਜਣੀ ਹੈ, ਤੁਸੀਂ ਆਹ ਫਸਲ ਬੀਜਣੀ ਹੈ। ਕਹਿੰਦੇ ਚਾਹੇ ਰਹੋ, ਪਰ ਲੋਕ ਬੀਜਣਗੇ ਕਿਉਂਕਿ ਉਹਨਾਂ ਦੀ ਇਕਨੋਮਿਕ ਸਥਿਤੀ ਨਾਲ ਜੁੜੀ ਹੋਈ ਹੈ। ਇਨਵਾਇਰਨਮੈਂਟ ਤੇ ਕਲਾਈਮੇਟ ਦਾ ਇਸ਼ੂ ਹੈਗਾ, ਵੱਡਾ ਇਸ਼ੂ ਹੈ, ਪਰ ਨਾਲ ਜੇ ਉਹਨਾਂ ਦੀ ਜੇਬ 'ਚ ਪੈਸਾ ਨਹੀਂ ਆਏਗਾ ਤਾਂ ਉਹ ਲੋਕ ਕਿਵੇਂ ਕਰਨਗੇ? ਇਸੇ ਢੰਗ ਦੇ ਨਾਲ ਇਹ ਵੀ ਨਹੀਂ ਕੋਈ ਇਹਦੇ ਰਿਵਿਊ ਨਹੀਂ ਕੀਤਾ ਗਿਆ। ਮੇਰਾ ਖਿਆਲ ਹੈ ਕਮੇਟੀ ਸਰਕਾਰ ਦੀ ਸੀ, ਜਦੋਂ ਡਿਸਕਸ ਕਰ ਰਹੀ ਹੋਣੀ ਹੈ, ਉਹਨੇ ਡਿਸਕਸ਼ਨ ਨਹੀਂ ਕੀਤੀ ਕਿ ਦੋ ਹਜ਼ਾਰ ਪੰਦਰਾਂ ਦੀ ਕਿਸਾਨ ਤੇ ਮਜ਼ਦੂਰ ਖੁਦਕਸ਼ੀ ਦੇ ਮਾਮਲੇ ਦੇ ਵਿੱਚ ਇੱਕ ਪਾਲਿਸੀ ਬਣੀ ਹੋਈ ਹੈ। ਇਹ ਪਾਲਿਸੀ ਦੇ ਵਿੱਚ ਜਿਹੜੇ ਲੋਕ ਇਸ ਕਮੇਟੀ ਦੇ ਵਿੱਚ ਨੇ, ਕੁਝ ਉਹ ਮੈਂਬਰ ਨੇ ਜਿਹੜੇ ਮੈਂਬਰਾਂ ਨੇ ਪਹਿਲਾਂ ਸੁਸਾਈਡ ਵਿਕਟਮ ਪਰਿਵਾਰਾਂ ਦਾ ਸਰਵੇ ਕੀਤਾ ਆਲਰੇਡੀ। ਉਹ ਪਾਲਿਸੀ ਤੇ ਦੋ ਢਾਈ ਸਾਲਾਂ 'ਚ ਠੱਪ ਕਿਉਂ ਹੈ? ਇਹ ਡਿਸਕਸ ਤਾਂ ਸਰਕਾਰ ਨਾਲ ਕੀਤਾ ਹੀ ਹੋਣਾ। ਜਿਹੜੇ ਤਿੰਨ ਲੱਖ ਰੁਪਇਆ ਦੇਣ ਦੀ ਗੱਲ ਸੀ, ਹਾਲਾਂਕਿ ਉਦੋਂ ਬਾਅਦ ਇਦੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਪੰਜ ਲੱਖ ਕਰਨ ਦੀ ਉਹ ਵਾਅਦਾ ਕੀਤਾ ਗਿਆ ਸੀ, ਪਰ ਪੰਜ ਤਾਂ ਨਹੀਂ ਹੋਇਆ, ਤਿੰਨ ਤੱਕ ਤੱਕ। ਇਸ ਪਾਲਿਸੀ 'ਚ ਰਿਕਮੈਂਡ ਕਰ ਦਿੱਤਾ ਗਿਆ ਕਿ ਦਸ ਲੱਖ ਮਿਲਣਾ ਚਾਹੀਦਾ ਤੇ ਨਾਲ ਉਹਦਾ ਜਿਹੜਾ ਇੰਸਟੀਟਿਊਸ਼ਨਲ ਕਰਜ਼ਾ ਸੰਸਥਾਗਤ ਉਹ ਮਾਫ ਹੋਣਾ ਚਾਹੀਦਾ। ਜਿਹੜੇ ਉਹ ਪਰਿਵਾਰ ਨੇ ਲਿਖਣ ਨੂੰ ਤਾਂ ਠੀਕ ਲੱਗੂਗਾ ਕਿ ਉਹ ਸਰਕਾਰ ਦੇ ਜਿਹੜੇ ਅਫਸਰ ਸੀ ਇਹਦੇ ਵਿੱਚ ਸਾਰੇ ਲੋਕਾਂ ਨੇ ਉਹਦੇ ਨਾਲ ਇਹ ਗੱਲ ਕਰ ਲਈ ਸੀ ਕਿ ਕਿਉਂ ਨਹੀਂ ਦੇ ਰਹੇ ਪਹਿਲੇ ਪੈਸੇ ਹੁਣ ਤੱਕ ਦੇ, ਉਹ ਅਰਜ਼ੀਆਂ ਫੜੀਆਂ ਕਿਉਂ ਨਹੀਂ ਜਾ ਰਹੀਆਂ। ਜੇ ਉਹ ਗੱਲ ਕੀਤੇ ਬਿਨਾਂ ਪਾ ਦਿੱਤਾ ਗਿਆ ਇਕੱਲਾ, ਤਾਂ ਫਿਰ ਇਹ ਅਮਲ ਦੇ ਵਿੱਚ ਕਿਵੇਂ ਆਏਗੀ? ਤਾਂ ਉਹ ਪੁਰਾਣੇ ਬੰਦਿਆਂ ਦਾ ਕੀ ਬਣੇਗਾ ਜਿਹੜੇ ਹੁਣ ਤੱਕ ਇੰਤਜ਼ਾਰ ਕਰ ਰਹੇ ਨੇ ਕਿ ਸਾਡਾ ਕੀ ਬਣੇ, ਕੀ ਕਰਨਾ, ਕੀ ਨਹੀਂ ਕਰਨਾ। ਇਸੇ ਢੰਗ ਦੇ ਨਾਲ ਮਨਰੇਗਾ ਦਾ ਮਾਮਲਾ ਬਹੁਤ ਚੰਗੀ ਗੱਲ ਹੈ। ਕੁਝ ਕਹਿ ਕੇ ਸੌ ਦਿਨ ਦੀ ਬਜਾਏ ਦੋ ਸੌ ਦਿਨ ਮਿਲਣਾ ਚਾਹੀਦਾ। ਇਹ ਤੱਥ ਕੋਟ ਕੀਤਾ ਗਿਆ ਕਿ ਅਠੱਤੀ ਦਿਨ ਹੀ ਮਿਲ ਰਿਹਾ ਐਵਰੇਜ। ਇਹ ਵੀ ਤੱਥ ਕੋਟ ਕੀਤਾ ਗਿਆ ਕਿ ਸਤਾਈ ਸਤਾਈ ਲੱਖ ਦੇ ਮੁਕਾਬਲੇ ਪੰਦਰਾਂ ਲੱਖ ਹੀ ਐਕਟਿਵ ਜੌਬ ਵਰਕਰ ਕਿਉਂ ਨੇ, ਬਾਕੀ ਕਿਉਂ ਨਹੀਂ ਹੈ। ਪਰ ਲੱਗਦਾ ਕਿ ਪੂਰੀ ਦੀ ਪੂਰੀ ਕਮੇਟੀ ਨੇ ਗਰਾਊਂਡ ਤੇ ਜਾ ਕੇ ਕਿਹਦੇ ਨਾਲ ਗੱਲ ਕੀਤੀ ਪਤਾ ਨਹੀਂ। ਮਨਰੇਗਾ ਵਰਕਰਾਂ ਨਾਲ ਤਾਂ ਗੱਲ ਕਿਤੇ ਨਹੀਂ ਹੋਈ ਜਿੱਥੇ ਉਹ ਲੜ ਰਹੇ ਨੇ। ਜੇ ਉਹਨਾਂ ਨਾਲ ਗੱਲ ਹੋਈ ਹੁੰਦੀ ਤਾਂ ਇਹ ਪਤਾ ਲੱਗਦਾ ਕਿ ਇਹ ਐਕਟ ਦੀ ਇੰਪਲੀਮੈਂਟੇਸ਼ਨ ਕਿਵੇਂ ਹੋ ਰਹੀ ਹੈ, ਐਕਟ ਲਾਗੂ ਕਿਵੇਂ ਹੋ ਰਿਹਾ। ਜੇ ਲਾਗੂ ਨਹੀਂ ਹੋ ਰਿਹਾ ਐਕਟ, ਕੀ ਮੁੱਢਲੇ ਰੂਪ ਦੇ ਵਿੱਚ ਜੌਬ ਕਾਰਡ ਬਣਾਉਣ ਵੇਲੇ ਕੋਈ ਦਿੱਕਤ ਤਾਂ ਨਹੀਂ ਆ ਰਹੀ? ਕੀ ਜੌਬ ਕਾਰਡ ਬਣ ਗਿਆ ਮੰਨ ਲਓ, ਤਾਂ ਕੰਮ ਡਿਮਾਂਡ ਬੇਸਡ ਹੈ ਜਾਂ ਸਪਲਾਈ ਆਧਾਰਿਤ ਹੈ? ਅਰਜੀ ਲੈ ਲਿਖ ਕੇ ਫਿਰ ਕੰਮ ਮੰਗਿਆ ਜਾਂਦਾ। ਪੰਜਾਬ ਦੇ ਵੱਡੀ ਗਿਣਤੀ ਹਿੱਸੇ ਦੇ ਵਿੱਚ ਲਾਅ ਇੱਥੋਂ ਹੀ ਵਾਇਲੇਟ ਹੋ ਰਿਹਾ ਹੈ ਔਰ ਉੱਥੇ ਕੰਮ ਹੀ ਨਹੀਂ ਦਿੱਤਾ ਜਾ ਰਿਹਾ। ਅਰਜੀ ਲਿਖਣ ਵਾਲਿਆਂ ਨੂੰ ਸਗੋਂ ਵਿਰੋਧ ਹੁੰਦਾ ਉਹਨਾਂ ਦਾ, ਜਿਹੜੇ ਨਹੀਂ ਲਿਖਦੇ ਜਦ ਮਰਜ਼ੀ ਕਹਿ ਦਿੰਦੇ ਨੇ ਉਹਨਾਂ ਨੂੰ। ਬਾਕੀ ਦੀ ਗੱਲ ਚਲੋ ਉਹ ਕਰਦੇ ਨੇ। ਫਿਰ ਹੁਣ ਕੀ ਹੁੰਦਾ, ਉਹ ਲਾਅ ਨਾ ਬਣਨ ਕਰਕੇ, ਲਾਅ ਨੂੰ ਇੰਪਲੀਮੈਂਟ ਨਾ ਕਰਨ ਕਰਕੇ ਪਹਿਲਾਂ ਨਾਭੇ ਏਰੀਏ 'ਚ ਚਾਰ ਮਨਰੇਗਾ ਮਨਰੇਗਾ ਮਜ਼ਦੂਰਾਂ ਦੇ ਦੋ ਦੋ ਦੀ ਡੈਥ ਹੋਈ ਤੇ ਬਾਕੀ ਫੱਟੜ ਹੋਏ। ਹੁਣ ਸੁਨਾਮ ਏਰੀਏ ਦੇ ਵਿੱਚ ਚਾਰ ਦੇ ਤੇ ਟਰੱਕ ਰੌਂਦ ਗਿਆ ਤੇ ਉਹਨਾਂ ਦਾ ਜਿਹੜੇ ਕੰਪਨਸੇਸ਼ਨ ਲਈ ਸੜਕਾਂ ਰੋਕਣੀਆਂ ਪੈ ਰਹੀਆਂ ਨੇ। ਨਹੀਂ ਤਾਂ ਮਨਰੇਗਾ ਦੇ ਵਿੱਚ ਜਿਹੜਾ ਇਨਬਿਲਟ ਹੈ ਭਾਰਤ ਆਯੁਸ਼ਮਾਨ ਯੋਜਨਾ ਦੇ ਤਹਿਤ ਕਿ ਉਹਨਾਂ ਨੂੰ ਉਹ ਬੀਮਾ ਮਿਲਣਾ, ਉਹ ਰਾਸ਼ੀ ਮਿਲਣੀ ਹੈ, ਤਾਂ ਫਿਰ ਉਹ ਕਹਿੰਦੇ ਕਾਗਜ਼ ਪੂਰੇ ਨਹੀਂ ਹੈ। ਕਾਗਜ਼ ਪੂਰੇ ਕਿਹਨੇ ਕਰਨੇ ਨੇ? ਕਾਗਜ਼ ਪੂਰੇ ਦਾ ਮਤਲਬ ਹੁੰਦਾ ਕਿ ਸਰਕਾਰ ਕੰਮ ਕਰੇ। ਔਰ ਇਹ ਕਿਤੇ ਰਿਕਮੈਂਡ ਹੀ ਨਹੀਂ ਕੀਤਾ ਇਸ ਕਮਿਸ਼ਨ ਪਾਰਟ ਜਿਹੜੀ ਕਮੇਟੀ ਦੀ ਰਿਪੋਰਟ ਹੈ ਕਿ ਮਨਰੇਗਾ ਦਾ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਉੱਨੀ ਸਾਲ ਹੋ ਗਏ। ਜਦੋਂ ਕੰਮ ਮੰਗਦਾ ਕੋਈ ਮਜ਼ਦੂਰ, ਜੇ ਉਹਨੂੰ ਕੰਮ ਨਹੀਂ ਦਿੰਦੇ ਜਦੋਂ ਦਾ ਉਹ ਮੰਗਦਾ, ਤਾਂ ਉਹ ਬੇਰੁਜ਼ਗਾਰੀ ਭੱਤੇ ਦਾ ਹੱਕਦਾਰ ਹੈ। ਇਹ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਹੈ, ਸੰਵਿਧਾਨ 'ਚ ਹੈ, ਮਨਰੇਗਾ ਦੇ ਐਕਟ 'ਚ ਹੈ। ਪੰਜਾਬ ਦੀ ਸਰਕਾਰ ਨੇ ਅੱਜ ਤੱਕ ਮਨਰੇਗਾ ਦੇ ਬੇਰੁਜ਼ਗਾਰੀ ਭੱਤੇ ਦੇ ਨਿਯਮ ਨਹੀਂ ਬਣਾਏ। ਕਿਉਂ ਜ਼ਰੂਰੀ ਨੇ ਉਹ ਨਿਯਮ ਬਣਾਉਣੇ ਕਿ ਕਿਵੇਂ ਦੇਣਾ, ਕਿਹਨੂੰ ਜ਼ਿੰਮੇਵਾਰ ਠਹਿਰਾਉਣਾ, ਕਿਵੇਂ ਦੇਣਾ? ਕਿਉਂਕਿ ਮਨਰੇਗਾ ਦੀ ਦਿਹਾੜੀ ਸੌ ਪਰਸੈਂਟ ਗਵਰਨਮੈਂਟ ਆਫ ਇੰਡੀਆ ਤੋਂ ਆ ਰਹੀ ਹੈ। ਇਹ ਪ੍ਰੈਸ਼ਰ ਹੈ ਸਟੇਟ ਦੀ ਗਵਰਨਮੈਂਟ ਤੇ ਕਿ ਜੇ ਤੁਸੀਂ ਕੰਮ ਨਹੀਂ ਦਿਓਗੇ ਮੌਕੇ ਤੇ ਤਾਂ ਬੇਰੁਜ਼ਗਾਰੀ ਭੱਤਾ ਤੁਹਾਨੂੰ ਆਪਣੇ ਖਜ਼ਾਨੇ ਚੋਂ ਦੇਣਾ ਪਏਗਾ। ਜੇ ਇਹ ਕਮੇਟੀ ਘੱਟੋ ਘੱਟ ਉਹਨੂੰ ਜਾਣ ਕੇ ਇਹ ਰਿਕਮੈਂਡ ਕਰ ਦਿੰਦੀ, ਹੋ ਸਕਦਾ ਲੱਖਾਂ ਮਜ਼ਦੂਰਾਂ ਦਾ ਭਲਾ ਹੋ ਜਾਂਦਾ, ਘੱਟੋ ਘੱਟ ਇੰਨੀ ਕੁ ਗੱਲ ਗਵਰਨਮੈਂਟ ਮੰਨ ਜਾਂਦੀ। ਇਹਦੇ ਲਈ ਉਹ ਲੜਾਈ ਲੜ ਰਹੇ ਨੇ, ਜਨਤਕ ਲੜਾਈ ਲੜ ਰਹੇ ਨੇ, ਛੁਪੀ ਹੋਈ ਗੱਲ ਨਹੀਂ ਹੈ। ਇਹਦੇ ਤੋਂ ਨਜ਼ਰ ਆਉਂਦਾ ਕਿ ਸਾਡਾ ਪਾਲਿਸੀ ਮੇਕਰ ਕਿੰਨਾ ਦੂਰ ਹੈ, ਕਿੰਨਾ ਕੱਟ ਆਫ ਹੈ ਸਧਾਰਨ ਉਹਨਾਂ ਬੰਦਿਆਂ ਤੋਂ ਜਿਹੜੇ ਜਿਹੜਿਆਂ ਨੂੰ ਅਸੀਂ ਸੁਣਦੇ ਹਾਂ। ਅਸੀਂ ਸੋ ਕਾਲਡ ਪ੍ਰੋਗਰੈਸਿਵ ਨਾਮ ਦੇਤਾ, ਉਹਨਾਂ ਨੂੰ ਸੁਣੋ ਜੀ, ਇੰਟੈਲੈਕਚੁਅਲ ਨਾਮ ਦੇਤਾ, ਉਹਨੂੰ ਸੁਣੋ ਜੀ। ਜਿਹੜਾ ਬੰਦਾ ਗਰਾਊਂਡ ਤੇ ਲੜ ਰਿਹਾ ਉਹਨੂੰ ਵੀ ਸੁਣਨਾ ਬਹੁਤ ਜ਼ਰੂਰੀ ਹੁੰਦਾ, ਉਹ ਤੋਂ ਜ਼ਿਆਦਾ ਜ਼ਰੂਰੀ ਹੁੰਦਾ। ਖੈਰ, ਇਹ ਮਨਰੇਗਾ ਦਾ ਇੱਕ ਚੈਪਟਰ ਹੈ, ਤੇ ਇਹਨੂੰ ਦੁਬਾਰਾ ਜੇ ਕਮੇਟੀ ਸੁਣ ਲੇ, ਹੁਣ ਵੀ ਬੁਲਾ ਕੇ ਕਿਹਾ ਤਾਂ ਇਹ ਗਿਆ ਸਾਰਿਆਂ ਨੂੰ ਸੁਣਾਂਗੇ, ਕਦੇ ਉਹਨਾਂ ਨੂੰ ਵੀ ਬੁਲਾ ਲਿਓ ਜੀ ਤੇ ਉਹਨਾਂ ਦੀ ਗੱਲ ਵੀ ਸੁਣ ਲਿਓ, ਤੁਹਾਨੂੰ ਸ਼ਾਇਦ ਬਿਹਤਰ ਤਰੀਕੇ ਨਾਲ ਦੱਸ ਦੇਣਗੇ ਕਿ ਕਿਉਂ ਟਾਈਮ ਤੇ ਮਜ਼ਦੂਰੀ ਨਹੀਂ ਮਿਲਦੀ। ਨਹੀਂ ਮਿਲਦੀ ਤਾਂ ਵਿਦ ਵਿਆਜ ਮਿਲਣੀ ਚਾਹੀਦੀ ਹੈ। ਕਿੱਥੇ ਵਿਆਜ ਮਿਲਿਆ ਅੱਜ ਤੱਕ, ਕਿਹਨੂੰ ਕਿੰਨਿਆਂ ਨੂੰ ਮਿਲਿਆ, ਤੇ ਕਿਉਂ ਮਨਮਰਜ਼ੀ ਚੱਲ ਰਹੀ ਹੈ ਸਾਰੇ ਮਾਮਲਿਆਂ ਦੇ ਵਿੱਚ? ਕਿਉਂ ਜਿੰਨੇ ਮੇਟ ਭਰਤੀ ਹੁੰਦੇ ਨੇ ਗ੍ਰਾਮ ਸਭਾ ਕਰਦੀ ਹੈ ਤੇ ਉਹ ਮਨਮਰਜ਼ੀਆਂ ਕੀਤੀਆਂ ਜਾ ਰਹੀਆਂ ਨੇ, ਜਿਹਨੂੰ ਮਰਜ਼ੀ ਹਟਾਓ ਤੇ ਜਿਹਨੂੰ ਮਰਜ਼ੀ ਲਾਓ। ਇੱਕ ਪ੍ਰੋਸੈਸ ਹੈ ਚੱਲਦੇ ਸੈਟਅਪ ਦੇ ਵਿੱਚ, ਉਹਨੂੰ ਕਰਨ ਦਾ ਸਵਾਲ ਹੈ। ਔਰ ਇਸੇ ਕਰਕੇ ਇਹਦੇ ਨਾਲ ਦੀ ਨਾਲ ਇੱਕ ਹੋਰ ਗੱਲ, ਜਿਹੜੀ ਇਸ ਦੇ ਵਿੱਚ ਕਹੀ ਗਈ ਹੈ ਕਿ ਡਬਲਯੂ ਟੀ ਓ ਦਾ ਦੌਰ ਹੈ ਤੇ ਇੱਕ ਬਹੁਤ ਸੁਸਾਇਟੀਆਂ ਜਿਹੜੀਆਂ ਪਾਰ ਐਕਸੀਲੈਂਸ ਦੀ ਸੁਸਾਇਟੀ ਬਣਨੀ ਚਾਹੀਦੀ ਹੈ, ਜਿਹਨੂੰ ਸਾਰਾ ਕੁਝ ਪਤਾ ਹੈ, ਠੀਕ ਹੈ, ਉਹ ਬਣਨੀ ਚਾਹੀਦੀ ਹੈ, ਬਾਕੀ ਚੀਜ਼ਾਂ ਨੇ। ਪਰ ਡਬਲਯੂ ਟੀ ਓ ਦੇ ਰਜੀਮ 'ਚ ਹੀ ਰਹਿਣਾ, ਜਿਵੇਂ ਕਿਸਾਨ ਤਾਂ ਅੰਦੋਲਨ ਕਰ ਰਹੇ ਨੇ ਕਿ ਜੇ ਉਹ ਰਜੀਮ ਲਾਗੂ ਹੁੰਦਾ ਤਾਂ ਡਿਵੈਲਪਿੰਗ ਕੰਟਰੀਜ਼, ਗਰੀਬ ਦੇਸ਼ ਉਹਦਾ ਮੁਕਾਬਲਾ ਨਹੀਂ ਕਰ ਪਾ ਸਕਣਗੇ। ਜਿਹੜੀ ਦਸ ਪਰਸੈਂਟ ਦੀ ਕਲੌਜ ਹੈ, ਕੇਵਲ ਦਸ ਪਰਸੈਂਟ ਹੀ ਤੁਸੀਂ ਆਪਣੇ ਪੂਰੇ ਪ੍ਰੋਡਿਊਸ ਦੀ ਜਿਹੜੀ ਦੇ ਸਕਦੇ ਹੋ ਸਬਸਿਡੀ, ਇਹ ਤੋਂ ਵੱਧ ਨਹੀਂ ਦੇ ਸਕਦੇ। ਕੀ ਅਸੀਂ ਜਦੇ ਜਿਹੜਾ ਹਜੇ ਫਸਿਆ ਪਿਆ ਟ੍ਰੇਡ ਫੈਸਿਲਿਟੇਸ਼ਨ ਮਾਮਲਾ ਯੂ ਐਸ ਏ ਗਿਆ ਹੋਇਆ ਭਾਰਤ ਸਰਕਾਰ ਦੇ ਖਿਲਾਫ, ਉੱਥੇ ਤੱਕ ਅਸੀਂ ਕਰਨ ਦੇ ਯੋਗ ਹੋਵਾਂਗੇ ਉਹਦਾ ਮੁਕਾਬਲਾ? ਇਹ ਤੇ ਕਲੈਰਿਟੀ ਕੁਝ ਨਹੀਂ ਹੈ। ਇਹ ਤੇ ਕਲੈਰਿਟੀ ਇੰਨੀ ਆ ਵੀ ਉਹ ਕਮੇਟੀ ਬਣਾ ਦਿਓ, ਦੱਸ ਦਿਆ ਕਰੂਗੀ ਕਿੱਥੇ ਮਾਰਕੀਟ ਤੇ ਕੀ ਕਰਨਾ, ਕੀ ਨਹੀਂ ਕਰਨਾ। ਉਹਦੇ ਨਾਲ ਇਕੱਲਾ ਕੰਮ ਨਹੀਂ ਚੱਲੂਗਾ। ਇਹਦੇ 'ਚ ਹੋਰ ਜ਼ਿਆਦਾ ਸਟੱਡੀ ਦੀ ਜ਼ਰੂਰਤ ਹੈ ਕਿ ਉੱਥੇ ਕਿਹੋ ਜਿਹੀ ਗੱਲ ਉੱਠਣੀ ਚਾਹੀਦੀ ਹੈ, ਕਿਵੇਂ ਉਹਦੇ ਤੇ ਰੋਕ ਲੱਗਣੀ ਚਾਹੀਦੀ ਹੈ, ਕਿੰਨਾ ਕੁ ਸਿਸਟਮ ਹੋਣਾ ਚਾਹੀਦਾ ਕਸਟਮ ਡਿਊਟੀ ਦਾ ਤੇ ਬਾਕੀ ਦੀ ਡਿਊਟੀ ਦਾ, ਉਹ ਸਾਰੇ ਮਾਮਲੇ ਦੀ ਗੱਲ ਹੈ। ਤੇ ਇਹਦੇ ਨਾਲ ਸਾਰੇ ਮਾਮਲੇ 'ਚ ਇੱਕ ਡੇਅਰੀ ਦੇ ਸਵਾਲ ਨੇ, ਮੁਰਗੀ ਪਾਲਣ ਦੇ ਸਵਾਲ ਨੇ, ਕੁਝ ਨਹੀਂ ਛੱਡਿਆ ਵੈਸੇ ਤਾਂ ਜਿਹੜੇ ਸਹਾਇਕ ਧੰਦਿਆਂ ਦੇ ਸਾਡੇ ਕੋਲ ਸਵਾਲ ਹੈਗੇ ਨੇ, ਪਰ ਲੋਕ ਕਰ ਕਰਕੇ ਕਿਉਂ ਛੱਡ ਰਹੇ ਨੇ ਉਹ ਲਗਾਤਾਰ? ਹਾਂ, ਇੱਕ ਗੱਲ ਜ਼ਰੂਰ ਨੋਟ ਕਰਨ ਯੋਗ ਹੈ, ਉਹ ਨੋਟ ਕਰਨ ਯੋਗ ਹੈ ਨਾ ਵੀ ਜਿਹੜਾ ਕਾਊ ਸਲਾਟਰ ਐਕਟ ਹੈ, ਗਊ ਹੱਤਿਆ ਕਾਨੂੰਨ, ਉਹਦੇ 'ਚ ਤਬਦੀਲੀ ਦੀ ਮੰਗ ਕੀਤੀ ਹੈ, ਬਿਲਕੁਲ ਸਾਰਥਕ ਤਬਦੀਲੀ ਦੀ ਮੰਗ ਕੀਤੀ ਹੈ। ਮੈਨੂੰ ਲੱਗਦਾ ਸ਼ਾਇਦ ਉਹਦੇ 'ਚ ਉਹ ਕੀ ਕੀਤੀ ਹੈ, ਉਹ ਕਹਿੰਦੇ ਵੀ ਜਿਹੜਾ ਓਵਰਆਲ ਬੈਨ ਲਾਇਆ, ਇਹਦੇ ਨਾਲ ਅਵਾਰਾ ਪਸ਼ੂਆਂ ਦੀ ਪ੍ਰੋਬਲਮ ਆਉਂਦੀ ਹੈ ਬਹੁਤ ਜ਼ਿਆਦਾ। ਅਵਾਰਾ ਪਸ਼ੂਆਂ ਦੀ ਪ੍ਰੋਬਲਮ ਇਹ ਹੈ ਕਿ ਲੋਕ ਛੱਡ ਦਿੰਦੇ ਨੇ ਸੜਕਾਂ ਤੇ ਨੇ, ਐਕਸੀਡੈਂਟ ਹੁੰਦੇ ਨੇ, ਉਹ ਵੀ ਕਿਤੇ ਕੇਟਰ ਨਹੀਂ ਹੁੰਦੀ। ਉਹਨੂੰ ਤਬਦੀਲ ਕਰਨਾ, ਕਿੰਨਾ ਕੁ ਤਬਦੀਲ ਕਰਨਾ ਚਾਹੀਦਾ? ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਕਾਫੀ ਲੰਮੇ ਸਮੇਂ ਤੋਂ ਅੱਜ ਕੱਲ੍ਹ ਨਾ ਉਹਨਾਂ ਦੇ ਇੱਕ ਡਾਟੇ ਦੇ ਮੁਤਾਬਕ ਹੁਣ ਹਾਈਬ੍ਰਿਡ ਜਿਹੜੀਆਂ ਮੱਛੀਆਂ ਵੱਛੇ ਹੁੰਦੇ ਨੇ, ਹੁਣ ਉਹ ਦੇਸੀ ਗਾਂ ਗਾਵਾਂ ਨਹੀਂ ਆਪਣੀਆਂ ਹੁੰਦੀਆਂ ਜਿਹਨੂੰ ਗਊ ਮਾਤਾ ਤੁਸੀਂ ਕਹਿੰਦੇ ਕਹਿੰਦੇ ਉੱਥੇ ਤੱਕ ਕਰ ਲਓ। ਜਿਹੜੀ ਦੇਸੀ ਓਰੀਜਨਲ ਗਊ ਹੈ, ਇਹ ਬਿਲਕੁਲ ਮੇਰੇ ਖਿਆਲ ਉੱਥੋਂ ਆਇਆ ਸੁਝਾਅ ਲੱਗਦਾ। ਇਹ ਤੋਂ ਪਹਿਲਾਂ ਜਿਹੜੇ ਸਾਡੇ ਗਊ ਸੇਵਾ ਕਮਿਸ਼ਨ ਬਣਿਆ ਹੋਇਆ ਕਾਫੀ ਦੇਰ ਤੋਂ, ਬਾਦਲ ਸਰਕਾਰ ਵੇਲੇ ਬਣਿਆ ਸੀ, ਅਮਰਿੰਦਰ ਸਰਕਾਰ, ਹੁਣ ਵੀ ਚੱਲਦਾ। ਹਾਂ, ਕੱਲ੍ਹ ਵੀ ਤੁਸੀਂ ਦੇਖਿਆ ਇਹ ਮਾਮਲਿਆਂ ਦੇ ਵਿੱਚ ਗਊ ਸੇਵਾ ਕਮਿਸ਼ਨ ਦੇ ਇੱਕ ਮੈਂਬਰ ਨੇ ਮਾਲੀ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਕਿ ਉਹ ਸੈਂਟੀਮੈਂਟ ਹੋਇਆ, ਉਹ ਸਾਰਾ ਕੁਛ। ਪਰ ਉਹਦੇ 'ਚ ਕੀ ਕਿਹਾ ਗਿਆ ਤੇ ਬਾਕੀ ਗਊਆਂ ਜਿਹੜੀਆਂ ਨੇ ਹੋਰ ਹਾਈਬ੍ਰਿਡ ਟੀਕਿਆਂ ਨਾਲ ਬਣਦੀਆਂ ਨੇ, ਦੁੱਧ ਦਿੰਦੀਆਂ ਨੇ, ਜਦੋਂ ਉਹ ਚਾਹੇ ਵੱਛੇ ਨੇ ਚਾਹੇ ਵੱਛੀਆਂ ਉਸ ਲੈਵਲ ਤੇ ਹੋ ਗਈਆਂ, ਉਹ ਸਲਾਟਰ ਹਾਊਸਾਂ ਦੇ ਵਿੱਚ ਭੇਜਣਾ, ਉਹਨਾਂ ਦਾ ਮੀਟ ਤਿਆਰ ਕਰਨਾ, ਉਹਨਾਂ ਦਾ ਵਿਕਣਾ ਜ਼ਰੂਰੀ ਹੈ।
ਜੇ ਅਵਾਰਾ ਪਸ਼ੂਆਂ ਦੀ ਇਹ ਗੱਲ ਕਰਨੀ ਹੈ, ਠੀਕ ਕਰਨ ਦੀ ਗੱਲ ਕਰਨੀ, ਇਹ ਰਿਕਮੈਂਡੇਸ਼ਨ ਹੈ ਜਿਹੜੀ ਧੜੱਲੇ ਦੇ ਨਾਲ ਕਮੇਟੀ ਨੇ ਕੀਤੀ ਹੈ, ਜਿਹੜੀ ਕਿ ਕੰਪੈਰੀਟਿਵਲੀ ਪੋਜ਼ਿਟਿਵ ਮੰਨੀ ਜਾ ਸਕਦੀ ਹੈ ਔਰ ਉਧਰ ਨੂੰ ਚੱਲਣਾ ਪਏਗਾ। ਤੇ ਦੂਜਾ ਇਲਾਜ ਨਹੀਂ ਆ ਕੱਲੀਆਂ ਗਊਸ਼ਾਲਾ ਕਮਿਸ਼ਨ ਜਾਂ ਬਾਕੀ ਦੇ ਜਿਹੜੇ ਇੱਧਰ ਉੱਧਰ ਖੋਲ੍ਹਣ ਦੀ ਜਿਹੜੀ ਗੱਲ ਹੈ, ਕਿੰਨੇ ਕੁ ਬਣਨਗੇ, ਕਿੰਨਿਆਂ ਨੂੰ ਤੁਸੀਂ ਰੱਖ ਸਕਦੇ ਹੋ, ਕਿੰਨਿਆਂ ਨੂੰ ਨਹੀਂ, ਇਹ ਸਭ ਦੇ ਸਾਹਮਣੇ ਹੈ। ਤੇ ਰੋਡ ਦੇ ਉੱਤੇ ਬਹੁਤ ਜ਼ਿਆਦਾ ਉਹ ਸਾਰੇ ਮਾਮਲੇ ਆ ਰਹੇ ਨੇ। ਔਰ ਇਸੇ ਤਰੀਕੇ ਦੇ ਨਾਲ ਇੱਕ ਹੋਰ ਗੱਲ ਹੈ, ਇਹਦੇ 'ਚ ਰਿਕਮੈਂਡੇਸ਼ਨ ਇਹ ਕੀਤੀ ਗਈ ਹੈ ਕਿ ਬਾਇਓਗੈਸ ਪਲਾਂਟ ਲਾਜ਼ਮੀ ਕਰ ਦੇਣਾ ਚਾਹੀਦਾ ਕਿਸਾਨਾਂ ਦੇ ਲਈ। ਉਹ ਪਸ਼ੂ ਜਿਹਨਾਂ ਨੇ ਰੱਖੇ ਨੇ ਉਹਦੇ ਵੀ, ਇਹਦਾ ਮਤਲਬ ਗੰਨੇ ਦੀ ਖੇਤੀ ਨੂੰ ਬਹੁਤ ਵਧਾਉਣ ਦੀ ਗੱਲ ਕੀਤੀ ਗਈ ਹੈ ਕਿ ਇਹਨੂੰ ਵਧਣਾ ਚਾਹੀਦਾ, ਤੇ ਕਪਾਹ ਦੀ ਖੇਤੀ ਨੂੰ ਪੰਜਾਬ 'ਚ ਡਿਵਰਸੀਫਿਕੇਸ਼ਨ ਦੇ ਮਾਮਲੇ ਦੇ ਵਿੱਚ ਉਹ ਕਿੰਨੀ ਵੱਧਦੀ ਹੈ, ਕਿਉਂਕਿ ਕਪਾਹ ਕਿਉਂ ਨਹੀਂ ਹੋ ਰਹੀ? ਉਹ ਹੋ ਤਾਂ ਤਾਂ ਨਹੀਂ ਰਹੀ ਕਿਉਂਕਿ ਨਾ ਸੁੰਡੀ ਮਰਦੀ ਆ ਨਾ ਬਾਕੀ ਚੀਜ਼ਾਂ, ਨਹੀਂ ਤਾਂ ਲੋਕ ਕਪਾਹ ਕਰਦੇ, ਨਹੀਂ ਤਾਂ ਝੋਨੇ ਵੱਲ ਕਿਉਂ ਜਾਂਦੇ? ਹੁਣ ਜ਼ਬਰਦਸਤੀ ਤਾਂ ਤੁਸੀਂ ਰੋਕ ਨਹੀਂ ਸਕਦੇ ਜੇ ਇੱਕ ਫਸਲ ਨਹੀਂ ਹੋ ਰਹੀ। ਗੰਨਾ ਕਿਉਂ ਨਹੀਂ ਹੋ ਰਿਹਾ? ਕਿਉਂਕਿ ਉਹਦੀ ਪੇਮੈਂਟ ਨਹੀਂ ਹੋ ਰਹੀ ਆ। ਹੁਣੇ ਦੁਆਬੇ ਦਾ ਰੌਲਾ ਚੱਲਦਾ ਕਿ ਮਿੱਲਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾ ਸਕਦੀ ਹੈ। ਦੋ ਹਜ਼ਾਰ ਉੱਨੀ ਸੌ ਛਿਆਹਠ ਦਾ ਜਿਹੜਾ ਸ਼ੂਗਰ ਕੇਨ ਕੰਟਰੋਲ ਆਰਡਰ ਹੈ, ਉਹਦੇ ਤਹਿਤ ਜੇ ਨਾ ਦਿਓ ਪੰਦਰਾਂ ਦਿਨ ਦੇ ਵਿੱਚ ਤਾਂ ਪ੍ਰਾਪਰਟੀ ਅਟੈਚ ਹੋ ਸਕਦੀ। ਅਟੈਚ ਹੋਣ ਵੱਲ ਦੇ ਆਰਡਰ ਹੋ ਚੁੱਕੇ ਨੇ, ਪੇਮੈਂਟਾਂ ਨਹੀਂ ਹੋ ਰਹੀਆਂ। ਉਹ ਕਿਵੇਂ ਰਿਵਾਈਵ ਹੋਣਗੀਆਂ, ਉਹ ਪੇਮੈਂਟਾਂ ਕਿਵੇਂ ਹੋਣ, ਪੈਸਾ ਕਿੱਥੋਂ ਆਏਗਾ, ਕੀ ਹੋਏਗਾ, ਇਹ ਉਦੋਂ ਬਾਅਦ ਦਾ ਅਗਲਾ ਸਵਾਲ ਹੈਗਾ ਇਸ ਸਾਰੇ ਮਾਮਲੇ ਦੇ ਵਿੱਚ। ਪਰ ਜਿਹੜੀ ਇੱਕ ਗੱਲ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਬਾਇਓਮਾਸ ਪਲਾਂਟਾਂ ਦੇ ਜਿਹੜੀ ਬਾਇਓਗੈਸ ਵੀ ਉਹਦੇ ਵਿੱਚ ਸ਼ਾਮਲ ਹੁੰਦੀ ਹੈ, ਧਰਨੇ ਚੱਲ ਰਹੇ ਨੇ ਕਿਸਾਨਾਂ ਦੇ ਵੱਖ-ਵੱਖ ਜਗ੍ਹਾ, ਕੀ ਉਹਨਾਂ ਸਾਰਿਆਂ ਨਾਲ ਗੱਲ ਹੋ ਗਈ ਸੀਗੀ ਇਸ ਕਮੇਟੀ ਦੀ? ਧਰਨੇ ਹੁਣੇ ਨਹੀਂ ਚੱਲੇ, ਕਈਆਂ 'ਚ ਬੜੀ ਦੇਰ ਦੇ ਚੱਲਦੇ ਨੇ। ਜਦੋਂ ਇਹ ਕਮੇਟੀ ਅਜੇ ਰਿਪੋਰਟ ਦੇ ਦਿੱਤੀ ਨਹੀਂ ਸੀ, ਉਦੋਂ ਪਹਿਲਾਂ ਦੇ ਵੀ ਚੱਲਦੇ ਨੇ। ਉਹਨਾਂ ਨੂੰ ਤਕਲੀਫ ਕੀ ਹੈ ਇਹਦੇ ਮਾਮਲੇ ਦੇ ਵਿੱਚ? ਉਹਨਾਂ ਨਾਲ ਚਰਚਾ ਕਰ ਲੈਂਦੇ ਤਾਂ ਇਹਦੇ 'ਚ ਰਿਕਮੈਂਡੇਸ਼ਨ ਸੋਧ ਕੇ ਲਿਖ ਸਕਦੇ ਸੀ ਕਿ ਆਹ ਸੋਧੀ ਹੋਈ ਤਰੀਕੇ ਦੇ ਨਾਲ ਇਹ ਚੀਜ਼ ਕੀਤੀ ਜਾ ਸਕਦੀ ਹੈ। ਉਹ ਕਹਿੰਦੇ ਨੇ ਜਿੰਨੇ ਵੀ ਬਾਇਓਮਾਸ ਉਹ ਨੇ, ਚਾਹੇ ਪਰਾਲੀ ਦਾ ਮਾਮਲਾ, ਚਾਹੇ ਸੀਰੇ ਤਾਂ ਸੀਰਾ ਵੀ ਵਿੱਚ ਆਉਂਦਾ ਥੋੜ੍ਹਾ ਬਹੁਤ ਉਹਦੇ 'ਚ, ਚਾਹੇ ਗੋਹੇ ਦਾ ਮਾਮਲਾ, ਵੱਖ-ਵੱਖ ਤਰੀਕੇ ਨੇ, ਉਹਦੇ ਨਾਲ ਸਮੈਲ ਆਉਂਦੀ ਹੈ ਬੇਹੱਦ ਜ਼ਿਆਦਾ ਜਦੋਂ ਪਿੰਡਾਂ ਦੇ ਨੇੜੇ ਲੱਗ ਜਾਂਦੇ ਨੇ, ਤੇ ਉਹ ਸਮੈਲ ਦੇ ਨਾਲ ਮੱਖੀਆਂ ਆਉਂਦੀਆਂ ਨੇ, ਸਾਡਾ ਜੀਵਨ ਦੁੱਭਰ ਹੁੰਦਾ। ਉਹਨਾਂ ਦੀ ਇਹ ਸ਼ਿਕਾਇਤ ਹੈ। ਇਹ ਸ਼ਿਕਾਇਤ ਕੌਣ ਸੁਣੂਗਾ? ਪਰ ਕਮੇਟੀ ਨੇ ਕਿਹਾ ਕਿ ਉਹ ਕੰਪਲਸਰੀ ਕਰ ਦਿਓ ਲਾਉਣਾ, ਸਗੋਂ ਬਾਕੀਆਂ ਲਈ ਵੀ। ਇਹ ਤਾਂ ਛੱਡੋ, ਅਜੇ ਤਾਂ ਅਜੇ ਪਲਾਂਟ ਥੋੜ੍ਹੇ ਬਹੁਤ ਲੱਗ ਰਹੇ ਨੇ। ਕੁਝ ਰਿਕਮੈਂਡੇਸ਼ਨ ਨੇ, ਹੋਰ ਵੀ ਬਹੁਤ ਸਾਰੀਆਂ ਰਿਕਮੈਂਡੇਸ਼ਨ ਨੇ। ਆਪਾਂ ਪਹਿਲਾਂ ਇਹਦੇ ਤੇ ਪ੍ਰੋਗਰਾਮ ਕਰ ਚੁੱਕੇ ਹਾਂ ਕਿ ਮੋਟੀਆਂ ਰਿਕਮੈਂਡੇਸ਼ਨ ਕੀ ਨੇ, ਉਹਦਾ ਹਜੇ ਤੱਕ ਤਾਂ ਨਹੀਂ ਇਹਦੇ ਤੇ ਬਹੁਤ ਸਾਰੀ ਗੱਲ ਕੀਤੀ। ਔਰ ਇਹ ਵੀ ਰਿਕਮੈਂਡੇਸ਼ਨ ਜਿਹੜੇ ਵਨ ਟਾਈਮ ਸੈਟਲਮੈਂਟ ਘੱਟੋ ਘੱਟ ਪੰਜ ਏਕੜ ਵਾਲੇ ਕਿਸਾਨਾਂ ਦਾ ਹੋਣਾ ਚਾਹੀਦਾ, ਔਰ ਇਸੇ ਢੰਗ ਦੇ ਨਾਲ ਪੈਨਸ਼ਨ ਮਿਲਣੀ ਚਾਹੀਦੀ ਹੈ। ਬਾਕੀ ਚੀਜ਼ਾਂ ਨੇ, ਕੋਆਪਰੇਟਿਵ ਵੱਲ ਨੂੰ ਮੋੜਾ, ਇਹ ਪੋਜ਼ਿਟਿਵ ਚੀਜ਼ ਹੈ, ਉਧਰ ਨੂੰ ਜਿਹੜੀਆਂ ਮਿਲ ਰਹੀਆਂ ਨੇ। ਪਰ ਇਹ ਜਿਹੜੇ ਕੁਝ ਪੁਆਇੰਟ ਨੇ ਇਸ ਪੱਧਰ ਦੇ ਉੱਤੇ ਜਾ ਕੇ ਇਹ ਬੇਹੱਦ ਜ਼ਰੂਰੀ ਧਿਆਨ ਦੀ ਮੰਗ ਕਰਦੇ ਨੇ। ਔਰ ਜੇ ਉਹਨਾਂ ਨੇ ਹੁਣ ਸ- ਲੈਣਾ ਹੀ ਹੈ ਸਾਡੇ ਇਹਨਾਂ ਹੀ ਪੁਆਇੰਟਾਂ ਨੂੰ, ਤੁਸੀਂ ਕੁਝ ਹੋਰ ਪੁਆਇੰਟਾਂ ਨੂੰ ਸਮਝ ਲਓ ਕਿ ਇਹ ਰਾਏ ਹੈ ਤੇ ਇਸ ਰਾਏ ਨੂੰ ਜਿਹੜੀ ਜੇ ਕੰਸੀਡਰ ਕਰਕੇ ਗੱਲਬਾਤ ਕਰੋਗੇ ਤਾਂ ਸ਼ਾਇਦ ਕਾਫੀ ਲੋਕਾਂ ਦਾ ਭਲਾ ਐਡੀਸ਼ਨਲੀ ਹੋ ਸਕੇ। ਔਰ ਇਹ ਉਮੀਦ ਰੱਖੀ ਜਾਣੀ ਚਾਹੀਦੀ ਹੈ ਕਿ ਇਹਦੇ ਤੇ ਖੁੱਲ੍ਹੀ ਡਿਬੇਟ ਚੱਲੂਗੀ, ਪਰ ਇਹ ਟਾਈਮ ਟਾਈਮ ਬਾਉਂਡ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਡੇਢ ਸਾਲ ਇੱਕ ਖਰੜਾ ਤਿਆਰ ਕਰਨ ਨੂੰ ਲੱਗਿਆ, ਛੇ ਮਹੀਨੇ ਫਿਰ ਦਬਾ ਕੇ ਰੱਖ ਲਓ, ਉਸ ਤੋਂ ਬਾਅਦ ਡੇਢ ਸਾਲ ਗੱਪਸ਼ਪ ਨੂੰ ਲੱਗ ਜੇ ਤੇ ਅੱਗੇ ਚੋਣਾਂ ਆ ਜਾਣਗੀਆਂ ਤੇ ਇਹ ਖਰੜੇ ਦੀ ਹੋਣੀ ਖਰੜੇ ਦੀ ਹੋਣੀ ਉਹੀ ਹੋਵੇ ਜਿਹੜੀ ਤੇਰਾਂ ਤੇ ਅਠਾਰਾਂ ਵਾਲੇ ਖਰੜਿਆਂ ਦੀ ਹੋਈ ਹੈ। ਦਸ ਮਹੀਨਾ ਦੇ ਦਿਓ ਇਹਦੇ ਲਈ, ਜਿੰਨਾ ਕੁ ਟਾਈਮ ਦਿਓਗੇ ਉਸ ਟਾਈਮ 'ਚ ਟਾਈਮ ਬਾਉਂਡ ਕਰਕੇ ਇਹਨੂੰ ਅਗਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪੇਸ਼ ਕਰਕੇ ਪਾਲਿਸੀ ਇੰਪਲੀਮੈਂਟ ਕਰਨ ਦੀ ਸੋਚਣੀ ਚਾਹੀਦੀ ਹੈ। ਜਿਹੀ ਵੀ ਹੈ, ਜਿੰਨੀ ਹੋਏਗੀ ਉਨੀ ਕਰੋ, ਜਿੰਨੀ ਨਹੀਂ ਹੋਏਗੀ ਫਿਰ ਬਾਅਦ ਦੇ ਵਿੱਚ ਦੇਖ ਲਿਆ ਜਾਏਗਾ। ਔਰ ਇਸੇ ਕਰਕੇ ਇਹਨੂੰ ਦੇਖਣੀ, ਪੜ੍ਹਨੀ, ਪੰਜਾਬੀ ਚ ਲੋਕਾਂ ਨੂੰ ਪੇਸ਼ ਕਰਨੀ ਜ਼ਰੂਰੀ ਹੈ। ਤੁਸੀਂ ਦੇਖਦੇ ਰਹੋ ਪੁਲਾਂਘ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।